ਉਹਦੇ ਵਿੱਚ ਡਾਬਾ ਸਟੇਡੀਅਮ ਬਣਾਇਆ, ਸਟੇਡੀਅਮ ਦੇ ਵਿੱਚ ਦੋ ਕੋਰਟ ਬਣਾਏ ਆ, ਜਿਨ੍ਹਾਂ ਦਾ ਅੱਜ ਮੈਂ ਉਦਘਾਟਨ ਕਰਕੇ ਆਈ ਹਾਂ, ਬੈਡਮਿੰਟਨ ਤੇ ਬਾਸਕਟਬਾਲ। ਨਾਲ ਉਹਦੇ ਵਿੱਚ ਇੱਕ ਲਾਇਬ੍ਰੇਰੀ ਬਣਾਈ ਹੈ, ਜਿਹੜੇ ਬੱਚੇ ਸਾਡੇ ਉੱਥੇ ਖੇਡਣਗੇ, ਉੱਥੇ ਲਾਇਬ੍ਰੇਰੀ ਹੋਣਗੀ, ਕਿਤਾਬਾਂ ਰੱਖੀਆਂ ਹੋਣਗੀਆਂ, ਪੜ੍ਹ ਕੇ ਆਉਣਗੇ। ਨਾਲ ਹੀ ਨਾਲ ਇੱਕ ਜਿਮ ਰੱਖਿਆ, ਜਿਹੜੇ ਸਾਡੇ ਉਹ ਬੱਚੇ ਕਹਿੰਦੇ ਆ ਨਾ ਜਿੰਦਾਬਾਦ, ਇਹ ਸਾਰੇ ਮੇਰੇ ਬੱਚੇ ਨੇ, ਇਹਨਾਂ ਦੇ ਲਈ ਇੱਕ ਉੱਥੇ ਜਿਮ ਵੀ ਲਾਇਆ, ਜਿਹੜੇ ਉੱਥੇ ਜਿਮ ਵੀ ਜਾਣਗੇ। ਤੇ ਸਾਡੀ ਸਾਰੀ ਉਮਰ ਦੀ ਕਮਾਈ ਜਿਹੜੀ ਅਸੀਂ ਆਪਣੇ ਬੱਚਿਆਂ ਲਈ ਕਰਦੇ ਹਾਂ, ਜਿਹੜੇ ਅਸੀਂ ਵਿਆਹ ਸ਼ਾਦੀਆਂ ਮੈਰਿਜ ਪੈਲੇਸ ਦੇ ਵਿੱਚ ਜਾ ਕੇ ਕਰਦੇ ਆ, ਉਹਦੇ ਲਈ 700 ਬੰਦਿਆਂ ਦੇ ਅਰੇਂਜਮੈਂਟ ਬੈਠਣ ਦਾ। ਮੇਰੇ ਨਾਲ ਇਹ ਸਾਡੇ ਸਾਥੀ ਜਗਦੇਵ ਧੁੰਨਾ ਜੀ, ਮੇਰੀ ਪੂਰੀ ਟੀਮ ਨੂੰ ਹੁਣ ਮੈਂ ਦਿਖਾ ਕੇ ਲੈ ਕੇ ਆਈ ਹਾਂ, ਉੱਥੇ ਕਮਿਊਨਿਟੀ ਹਾਲ ਬਣਾਇਆ, ਨਾਲ ਹੀ ਨਾਲ ਡਿਸਪੈਂਸਰੀ ਬਣਾਈ ਹੈ। ਇੱਕੋ ਢਾਬੇ ਦੇ ਵਿੱਚ ਇੰਨੀਆਂ ਚੀਜ਼ਾਂ ਇਕੱਠੀਆਂ ਬਣਾਈਆਂ ਨੇ, ਉੱਥੇ ਆਪਾਂ ਵਿਆਹ ਸ਼ਾਦੀਆਂ ਕਰ ਸਕਦੇ ਹਾਂ। ਮੈਰਿਜ ਪੈਲੇਸ ਨਾਲੋਂ ਕਿਤੇ ਵਧੀਆ ਆਪਣਾ ਸਰਕਾਰੀ ਉਹ ਕਮਿਊਨਿਟੀ ਹਾਲ ਹੋਏਗਾ।